ਮੇਰੀ ਭਾਈ ਬੜੀ ਸਪਸ਼ਟ ਗੱਲ ਹੈ, ਮੈਨੂੰ ਤੁਹਾਡੀਆਂ ਵੋਟਾਂ ਨਾਲ ਕੋਈ ਲੈਣਾ ਦੇਣਾ ਨਹੀਂ। ਅਸੀਂ ਕੋਈ ਧੜੇ ਬਣਾਉਣ ਨਹੀਂ ਆਏ ਵੀ ਪਿੰਡ 'ਚ ਭਾਈਚਾਰਾ ਬਣਿਆ ਰਹੇ, ਸਾਨੂੰ ਕੋਈ ਕੱਢੇ ਵੀ ਤੁਸੀਂ ਮਤਲਬ ਪੱਖ ਪੂਰ ਗਏ। ਜਿਨ੍ਹਾਂ ਦਾ ਸਰਦਾ ਵਾ, ਜਿਹੜੇ ਸਹਿੰਦੇ ਆ, ਉਹਨਾਂ ਦਾ ਲਿਖਤਾ ਤੇ ਬਾਕੀ ਗਰੀਬ ਦਾ ਹੱਕ ਮਰਦਾ ਨਾ। ਅਸੀਂ ਕਿਸੇ ਹੋਰ ਪਿੰਡ ਦੇ ਲਾਂਗੇ ਜੇ ਵਾਧੂ ਸਮਾਨ। ਜੈਨੂਅਨ ਦੇ ਦਿਓ ਅਸੀਂ ਆਪੇ। ਇਹ ਸਾਡਾ ਕੰਮ ਆ, ਤੁਹਾਡੇ ਪਿੰਡ 'ਚ ਕੋਈ ਪਾੜ ਪਾ ਕੇ ਨਹੀਂ ਜਾਂਦੇ। ਤੇਰਾ ਤੁਹਾਡਾ ਘਰ ਡਿੱਗਾ ਕੀ ਆ? ਹੋਰ ਕੰਮ ਕਰ ਕੀ ਆ ਤੁਹਾਡਾ?
ਮੇਰਾ ਕੋਈ ਕੰਮ ਨਹੀਂ।
ਸਿਰਫ ਡੇਢ ਕਿੱਲਾ ਪੈਲੀ।
ਬੱਚਾ ਤੁਹਾਡਾ?
ਬੱਚਾ ਵੀ ਨਾਲ ਹੀ ਇਹੋ ਖੇਤੀਬਾੜੀ ਦਾ ਕਰਦਾ।
ਆਓ, ਕਿੱਥੇ ਘਰ ਤੁਹਾਡਾ? ਸਰੀਆ ਲੈਂਟਰ ਲਈ ਨਹੀਂ ਹੈਗਾ?
ਬੇਟਾ ਨਹੀਂ ਅਜੇ।
ਅਜੇ ਨਹੀਂ ਹੈਗਾ ਜੇ, ਮਤਲਬ ਹੋਰ ਬੇੜੀਆਂ ਬੇਟੇ ਵਰਗੀਆਂ ਹੁੰਦੀਆਂ ਵਾ ਕਿ ਹੁਣ ਡੰਗਰ ਮਰਿਆ ਵਾ?
ਡੰਗਰ ਮਰਿਆ, ਬਿਮਾਰ ਹੋ ਕੇ ਆਂਦੇ ਰੋੜਿਆ ਲਿਖਾਓ, ਮੈਂ ਮੈਂ ਨਹੀਂ ਲਿਖਾਉਣਾ।
ਦੋਸਤੋ, ਪਿੰਡ ਲੱਖੂਵਾਲ ਦੇ ਵਿੱਚ ਆ। ਇੱਕ ਲੱਖੂਵਾਲ ਤੇ ਨਾਲੇ ਲਾਗੇ ਸੀਗਾ, ਜਿੱਥੇ ਦੋ ਸੌ ਪੈਂਤੀ ਜਿਹੜੀਆਂ ਬੋਰੀਆਂ ਖਾਦ, ਫੀਡ, ਬੀਜ ਦੀ ਤੇ ਡੀਜ਼ਲ ਦੀ ਜਿਹੜੀ ਸੇਵਾ ਕੀਤੀ ਸੀਗੀ। ਇਹ ਲੱਖੂਵਾਲ ਰਮਦਾਸ ਦੇ ਲਾਗੇ ਪੈਂਦਾ। ਔਰ ਮੈਂ ਅੱਗੇ ਵੀ ਦੱਸਿਆ ਵੀ ਜਿਸ ਪਿੰਡ ਦੇ ਵਿੱਚੋਂ ਡਿਮਾਂਡ ਆਉਂਦੀ ਆ ਵੀ ਸਾਡੇ ਵੀ ਆ ਕੇ ਵੇਖ ਲਿਆ ਜਾਵੇ ਖਾਦ ਤੇ ਬੀਜ ਲਈ, ਉੱਥੇ ਜੋ ਜਾਈਦਾ ਵਾ ਤੇ ਪਿੰਡ ਵਾਲੇ ਕੋਈ ਨਾ ਕੋਈ ਕਿਸੇ ਦੇ ਘਰ ਦੇ ਹਾਲਾਤ ਵੀ ਦੱਸ ਦਿੰਦੇ ਆ ਵੀ ਬਹੁਤ ਮਤਲਬ ਵੀ ਖਸਤਾ ਹਾਲਤ ਹੈ। ਕੋਈ ਪੈਲੀ ਵੀ ਬਹੁਤੀ ਨਹੀਂ, ਕਿੰਨੀ ਡੇਢ ਕਿੱਲਾ ਪੈਲੀ ਜੀ ਮਾਲਕੀ ਤੁਹਾਡੀ?
ਇਹ ਵਿੱਚੇ ਹਵੇਲੀ ਹੈ ਜੀ।
ਡੇਢ ਏਕੜ ਪੈਲੀ ਆ, ਤਿੰਨ ਕਿੱਲੇ ਠੇਕੇ ਤੇ ਆ ਜੀ?
ਹਾਂਜੀ, ਤਿੰਨ ਕਿੱਲੇ ਠੇਕੇ ਤੇ।
ਤਿੰਨ ਕਿੱਲੇ ਠੇਕੇ ਤੇ ਲਈ ਆ ਭਾਊ ਕਸ਼ਮੀਰ ਸੋਹਣਾ।
ਹਾਂਜੀ।
ਭਾਊ ਕਸ਼ਮੀਰ ਸੋਹਣਾ। ਔਰ ਸਾਰੇ ਪਿੰਡ ਨੇ ਸਿਫਤ ਇਹ ਕੀਤੀ ਆ ਵੀ ਪਿੰਡ 'ਚ ਜਦੋਂ ਚਾਰ ਕੇ ਸਰਪੰਚ ਸਾਹਿਬ ਵੀ ਦੱਸਦੇ ਆ ਵੀ ਚਾਰਾ ਆਇਆ ਸੀ ਜੀ, ਔਰ ਲੋਕੀ ਅੰਨੇ ਵਾਹੀ ਲਿਖਾਈ ਜਾਂਦੇ ਸੀ ਵੀ ਸਾਡੇ ਵੀ ਡੰਗਰ ਹੈਗੇ ਆ, ਤੇ ਉਹਨੇ ਕਿਹਾ ਜੀ ਨਹੀਂ, ਮੈਂ ਮਹਾਰਾਜ ਦੇ ਜਾਨਾ ਦਰ ਦੇ ਉੱਤੇ, ਮੇਰਾ ਕੋਈ ਡੰਗਰ ਨਹੀਂ, ਮੈਨੂੰ ਇਹੋ ਜਿਹੀ ਕੋਈ ਚੀਜ਼ ਨਹੀਂ ਚਾਹੀਦੀ। ਵੀ ਅਜੇ ਵੀ ਇਮਾਨਦਾਰੀ ਜਿਹੜੀ ਉਹ ਵੇਖਣ ਨੂੰ ਮਿਲ ਜਾਂਦੀ ਆ। ਬਹੁਤ ਥਾਵਾਂ ਤੇ ਤੇ ਅਸੀਂ ਵੇਖੇ ਨਾ ਵੀ ਜੋ ਸਾਡੇ ਨਾਲ ਵੀ ਹੁੰਦਾ, ਪਰ ਚਲੋ ਮੈਂ ਇਹਨਾਂ ਚੀਜ਼ਾਂ ਨੂੰ ਕੋਈ ਬਹੁਤਾ ਬੁਰਾ ਨਹੀਂ ਮੰਨਦਾ, ਹਾਲਾਤ ਹੀ ਇਹੋ ਜਿਹੇ ਬਣ ਗਏ ਆ। ਔਰ ਜਦੋਂ ਲਿਸਟ ਗੁਰਦੁਆਰਾ ਸਾਹਿਬ ਦੇ ਵਿੱਚ ਬਹਿ ਕੇ ਬਣਾ ਰਹੇ ਸੀ, ਅਜੇ ਲਿਸਟ ਤਾਂ ਨਹੀਂ ਫਾਈਨਲ ਕੀਤੀ, ਮੈਂ ਪਿੰਡ ਵਾਲਿਆਂ ਨੂੰ ਵੀ ਬੇਨਤੀ ਕੀਤੀ ਆ ਕਿ ਜੇ ਲਿਸਟ ਸਾਨੂੰ ਠੀਕ ਠੀਕ ਜਾਂ ਲੋੜਵੰਦਾਂ ਦੀ ਦਿੱਤੀ ਜਾਊਗੀ ਤੇ ਅਸੀਂ ਤੁਹਾਡੀ ਸੇਵਾ ਜਿਹੜੀ ਉਹ ਨਿਭਾਉਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ, ਕਿਸੇ ਨਾ ਕਿਸੇ ਨੂੰ ਅਪੀਲ ਜ਼ਰੂਰ ਕਰਾਂਗੇ। ਪਰ ਸਾਡਾ ਇੱਕ ਸਾਫ਼ ਤੇ ਸਪਸ਼ਟ ਜਿਹਾ ਕੰਮ ਆ, ਸਾਡਾ ਕੋਈ ਵੋਟਾਂ ਵਾਲਾ ਚੱਕਰ ਨਹੀਂ ਹੈਗਾ ਵੀ ਕਿਹਨੂੰ ਅਸੀਂ ਖੁਸ਼ ਕਰਨਾ ਤੇ ਕਿੰਨੇ ਨਾਰਾਜ਼ ਹੋਣਾ ਵਾ। ਜੇ ਲਿਸਟ ਤੁਹਾਡੀ ਨਾ ਠੀਕ ਆਈ ਤੇ ਅਸੀਂ ਤੁਹਾਡੇ ਪਿੰਡ ਨੂੰ ਮਤਲਬ ਫਤਿਹ ਬੁਲਾ ਜਾਂਗੇ, ਫਿਰ ਕੋਈ ਹੋਰ ਪਿੰਡ ਲੋੜਵੰਦਾਂ ਦਾ ਲੱਭ ਲਾਂਗੇ, ਉੱਥੇ ਸੇਵਾ ਨਿਭਾ ਲਾਂਗੇ। ਪਰ ਆ ਘਰ ਜਦੋਂ ਭਾਊ ਹੋਣਾ ਦਾ ਮੈਨੂੰ ਵਿਖਾਉਣ ਲਿਆਂਦਾ, ਘਰ ਦੇ ਵਿੱਚ ਉਹ ਸਾਰੀ ਚੱਲ ਰਹੀ ਆ ਔਰ ਤਿੰਨ ਭਾਊ ਜੀ ਦੀਆਂ ਬੇਟੀਆਂ ਤਿੰਨੇ ਵਿਆਹੀਆਂ, ਇੱਕ ਬੇਟਾ ਅੱਗੋਂ ਉਹਦੀਆਂ ਦੋ ਬੇਟੀਆਂ ਨੇ, ਔਰ ਨਾਲ ਉਹ ਜੇਸੀਬੀ ਦੇ ਉੱਤੇ ਡਰਾਈਵਰੀ ਕਰਦਾ, ਕਦੇ ਦਿਹਾੜੀ ਲੱਗ ਗਈ ਪੰਜ ਸੌ ਰੁਪਈਆ, ਕਦੇ ਨਾ ਲੱਗ ਗਈ। ਮੈਂ ਅੱਗੇ ਵੀ ਕਹਿੰਦਾ ਕਿ ਜਿਹੜਾ ਘਰ ਫੜੀ ਦਾ, ਮੈਂ ਉੱਥੇ ਵੇਖਦਾ ਹੁਣ ਵੀ ਇਹ ਦਸ ਦਸ ਬੋਰੀਆਂ ਕਰਕੇ ਸੀਮੈਂਟ ਲਿਆਉਣ ਡਏ ਹੋ ਜੀ।
ਹਾਂਜੀ, ਦਸ ਹੀ ਆਈਆਂ।
ਦਸ ਦਸ ਬੋਰੀਆਂ ਕਰਕੇ ਸੀਮੈਂਟ ਤੇ ਆ ਬੀਮ ਦੇ ਵਿੱਚ ਸਰੀਆ ਪੈਣਾ ਹੈ, ਤੇ ਜਿੰਨਾ ਜਿੰਨਾ ਸਮਾਨ ਕੋ ਮਿਲੀ ਜਾਂਦਾ, ਕੋ ਰਿਸ਼ਤੇਦਾਰ ਮਦਦ ਕਰੀ ਜਾਂਦੇ ਨੇ ਜਾਂ ਜਿੱਥੋਂ ਕੋ ਔੜ ਬੌੜ ਹੋਈ ਜਾਂਦਾ ਵਾ, ਕੋ ਇਲਾਕੇ ਵਾਲੇ ਜੇ ਕੋ ਕਰ ਦਿੰਦੇ ਨੇ, ਤੇ ਉਸ ਹਿਸਾਬ ਨਾਲ ਸਾਰੀ ਸ਼ੁਰੂ ਕੀਤੀ ਹੈ। ਪਰ ਮੈਂ ਜਦੋਂ ਇੱਥੇ ਆਇਆ, ਮੈਂ ਇੱਕ ਗੱਲ ਦਾ ਭਾਊ ਤੇਰੇ ਨਾਲ ਵਾਅਦਾ ਕਰਕੇ ਚੱਲਿਆ, ਕਿਸੇ ਨਾ ਕਿਸੇ ਨੂੰ ਅਪੀਲ ਕਰੂੰਗਾ। ਮੈਨੂੰ ਪਤਾ ਹੈ ਵੀਡੀਓ ਪੈਂਦਿਆਂ ਹੀ ਸ਼ਾਮ ਤੱਕ ਜਾਂ ਕੱਲ ਤੱਕ ਫੋਨ ਆ ਜਾਊਗਾ।
ਡੇਢ ਲੱਖ ਰੁਪਈਆ ਐਸਟੀਮੇਟ ਜਿਹੜਾ ਇਹਦਾ ਲਵਾਇਆ ਵਾ ਵੀ ਘਰ ਜਿਹੜਾ ਇਹਦਾ ਹੁਣ ਬਾਕੀ ਸਾਰਾ ਵਾ ਉਹ ਕੰਪਲੀਟ ਹੋ ਜਾਊਗਾ। ਅੱਠ ਸੈਂਕੜੇ ਮੇਰੇ ਖਿਆਲ ਇਹਨਾਂ ਦਾ ਲੈਂਟਰ ਆ ਜਿਹੜਾ ਬਾਕੀ ਪੈਣ ਵਾਲਾ। ਮਿਸਤਰੀ ਸਾਹਿਬ ਨੇ ਦੱਸ ਦਿੱਤਾ ਵੀ ਅੱਠ ਨੌ ਕੁਇੰਟਲ ਸਰੀਆ ਚਾਹੀਦਾ, ਸੀਮੈਂਟ ਚਾਹੀਦਾ ਵਾ, ਕੁਝ ਇੱਟ ਚਾਹੀਦੀ ਆ, ਰੇਤਾ ਬਜਰੀ ਚਾਹੀਦੀ ਆ। ਡੇਢ ਲੱਖ ਰੁਪਈਆ ਤੁਹਾਡੀ ਇੱਕ ਜਿੱਦਣ ਤੁਹਾਡੇ ਪਿੰਡ ਜੇ ਬੀਜ ਵਾਲੀ ਫਾਈਨਲ ਹੋ ਗਈ, ਨਹੀਂ ਤੈਨੂੰ ਇਕੱਲੇ ਨੂੰ ਜ਼ਰੂਰ ਦੇਣ ਆ ਜਾਂਗੇ ਅਸੀਂ। ਜਿੱਦਣ ਵੀ ਆਏ ਦੋ ਚਾਰ ਦਿਨ ਦੇ ਵਿੱਚ ਹੀ। ਤੁਸੀਂ ਹੁਣ ਕਿਸੇ ਕੋਲ ਪੈਸੇ ਫੜਨੇ ਨਹੀਂਗੇ, ਗੁਰਸਿੱਖ ਬੰਦਾ ਤੂੰ, ਅੰਮ੍ਰਿਤਧਾਰੀ ਬੰਦਾ ਵਾ, ਪੈਸੇ ਨਹੀਂ ਕਿਸੇ ਕੋਲ ਫੜਨੇ।
ਚਲੋ ਠੀਕ ਹੈ। ਠੀਕ ਹੈ।
ਡੇਢ ਲੱਖ ਰੁਪਈਏ ਦੀ ਜ਼ਿੰਮੇਵਾਰੀ ਇਹ ਆ ਮੇਰੀ। ਇੱਕ ਡੰਗਰ ਉਹਨੇ ਦੱਸਿਆ ਵੀ ਮੇਰਾ ਹੜ੍ਹ ਨਾਲ ਨਹੀਂ ਮਰਿਆ, ਬਿਮਾਰ ਹੋ ਕੇ ਮੇਰੀ ਗਾਈ ਸੀਗੀ ਜੀ, ਗਾਈ ਜਿਹੜੀ ਮਰ ਗਈ ਆ, ਮੈਂ ਝੂਠ ਨਹੀਂ ਮਾਰਦਾ ਵੀ ਹੜ੍ਹ ਕਰਕੇ ਨਹੀਂ ਬਿਮਾਰ ਸੀ।
ਹਾਂਜੀ, ਗਾਈ।
ਉਹਦੀ ਕੀਮਤ ਜਿਹੜੀ ਪੰਜਾਹ ਹਜ਼ਾਰ, ਚਾਲੀ ਪੰਜਾਹ ਹਜ਼ਾਰ ਸੀਗੀ। ਦੋ ਲੱਖ ਰੁਪਈਏ ਦੀ ਮਦਦ ਅਸੀਂ ਤੁਹਾਡੀ ਜਿੱਦਣ ਵੀ ਆਏ ਹੁਣ ਕਰਕੇ ਜਾਵਾਂਗੇ ਦੋ ਚੌਂ ਦਿਨਾਂ ਦੇ ਵਿੱਚ। ਹੁਣ ਲਾਓ ਜਕਾਰਾ।
ਵਾਹਿਗੁਰੂ ਸੋ ਨਿਹਾਲ, ਸਤਿ ਸ੍ਰੀ ਅਕਾਲ।
ਔਰ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਯਾਰ ਇੱਕ ਦੂਜੇ ਦੀ ਬਾਹ ਫੜਿਆ ਕਰੋ, ਜਿੱਥੇ ਕੋਈ ਲੋੜਵੰਦ ਆ। ਜੇ ਅਸੀਂ ਬੀਜ ਵੀ ਤੁਹਾਡੇ ਪਿੰਡ ਦੇਣ ਆਉਣਾ ਵਾ, ਜਿਹਦਾ ਕੋਈ ਸਰ ਸਕਦਾ, ਜਿਹੜਾ ਕੋਈ ਸੌਖਾ, ਜਿਹਦਾ ਕੋਈ ਮਤਲਬ ਮੈਂ ਨਾ ਨੁਕਸਾਨ ਤੇ ਸਾਰਿਆਂ ਦਾ ਹੋਇਆ, ਉਹਦੀ ਭਰਪਾਈ ਨਹੀਂ ਹੋ ਸਕਦੀ, ਪਰ ਉਹਦੀ ਜਗ੍ਹਾ ਦੇ ਉੱਤੇ ਕੋਈ ਕਰਜ਼ਾਈ ਹੋਣੋਂ ਬਚ ਜਾਵੇ, ਕੋਈ ਕਿਸੇ ਦਾ ਘਰ ਦਾ ਸਮਾਨ ਹੀ ਖਰਾਬ ਹੋ ਗਿਆ, ਉਹ ਦੁਬਾਰਾ ਲੈਣ ਜੋਗਾ ਹੀ ਹੋ ਜਾਵੇ ਉਹ ਉਹਦੇ ਪੈਸੇ ਦੇ ਨਾਲ, ਤੇ ਆਪਣਾ ਨਾਂ ਕਟਾ ਕੇ ਵੀ ਮਾੜੇ ਬੰਦਿਆਂ ਦਾ ਜ਼ਰੂਰ ਲਿਖਾਇਓ। ਇਹ ਕਿਤੇ ਰੱਬ ਦੀ ਕਚਹਿਰੀ 'ਚ ਕੱਲ ਨੂੰ ਜਾਣਾ ਵਾ, ਉੱਥੇ ਤੇ ਮਤਲਬ ਕਹਿਣ ਵਾਲੇ ਬਣਾਂਗੇ ਵੀ ਕੋਈ ਚੰਗਾ ਕੰਮ ਕਰਕੇ ਆਏ ਆ, ਆਪਣੇ ਹਿੱਸੇ ਦਾ ਜੇ ਕੋਈ ਆਇਆ ਸੀਗਾ ਕਿਸੇ ਨੂੰ ਦੇ ਕੇ ਆਏ ਆ। ਉਹ ਜਿਹੜੀ ਸੇਵਾ ਵਾ ਉਹ ਗੁਰੂ ਘਰ ਚੜਾਉਣ ਨਾਲੋਂ ਕਿਸੇ ਗਰੀਬ ਦੀ ਜਿਹੜੀ ਸੇਵਾ ਕੀਤੀ ਉਹ ਮਤਲਬ ਜ਼ਿਆਦਾ ਮਾਇਨੇ ਰੱਖਦੀ ਆ, ਪ੍ਰਮਾਤਮਾ ਵੀ ਉਸੇ ਵਿੱਚ ਹੀ ਖੁਸ਼ ਹੁੰਦਾ ਵਾ। ਸੋ ਇਹ ਤੀਜਾ ਘਰ ਆ ਜਿੱਥੇ ਅਸੀਂ ਅੱਜ ਮਤਲਬ ਵੇਖਿਆ ਵਾ, ਔਰ ਕੋਸ਼ਿਸ਼ ਹੈ, ਮੈਂ ਇਹ ਵੀ ਕਹਿਣਾ ਕਿ ਅਸੀਂ ਫੜੀ ਜਾਂਦੇ ਆ, ਬੜੇ ਜਣੇ ਸਾਨੂੰ ਕਹਿਣ ਵਾਲੇ ਵੀ ਆ ਜਾਂਦੇ ਅਸੀਂ ਬਣਾ ਦਾਂਗੇ, ਅਸੀਂ ਬਣਾ ਦਾਂਗੇ। ਅਖੀਰ ਜਿੱਦਣ ਨਾ ਵੀ ਆਏ, ਜੇ ਕੋਲੋਂ ਵੀ ਬਣਾਉਣੇ ਪਏ ਤੇ ਗੁਰੂ ਮਹਾਰਾਜ ਨੇ ਬੜਾ ਦਿੱਤਾ ਵਾ, ਜਾਂ ਉਹਦਾ ਓਟ ਆਸਰਾ ਲੈ ਕੇ ਬਣਾ ਵੀ ਦੇਵਾਂਗੇ, ਪਰ ਸਾਨੂੰ ਮਗਰੋਂ ਹੀ ਕੋਈ ਕਮੀ ਨਹੀਂ ਆਉਣ ਡਈ। ਸਾਰੇ ਹੀ ਸਾਡੇ ਕੋਲ ਸੇਵਾ ਜਿਹੜੀ ਜੈਨੂਅਨ ਸੇਵਾ, ਜਦੋਂ ਇਹੋ ਜਿਹੇ ਹਾਲਾਤ ਵਿਖਾਈਦੇ ਆ ਤੇ ਬਹੁਤ ਸਾਰੇ ਫੋਨ ਆ ਜਾਂਦੇ ਵੀ ਭਾਜੀ ਸੇਵਾ ਸਾਡੀ ਲਵਾ ਲਿਓ। ਸੋ ਇੰਨੀ ਕੁ ਸੇਵਾ ਜਿਹੜੀ ਉਹ ਕਬੂਲ ਕਰਿਓ। ਲਿਸਟ ਸਾਨੂੰ ਇਸ ਘਰ ਦੇ ਬਦਲੇ ਜਿਹੜਾ ਅਸੀਂ ਭਾਊ ਦਾ ਬਣਾ ਕੇ ਚੱਲੇ ਆ, ਮਤਲਬ ਇਹਨੂੰ ਹੀ ਗੁਰੂ ਘਰ ਮੰਨ ਕੇ, ਗੁਰੂ ਘਰ ਦੀ ਸੇਵਾ ਮੰਨ ਕੇ ਸਾਨੂੰ ਲਿਸਟ ਸਿਰਫ ਲੋੜਵੰਦਾਂ ਦੀ ਸਵੇਰ ਤੱਕ ਜਿਹੜੀ ਉਹ ਪੁੱਜਦੀ ਕਰ ਦਿਓ। ਸਾਡੇ ਕੋਲ ਕੋਈ ਪਰਸੋਂ ਰਾਜਸਥਾਨ ਤੋਂ ਸਾਡੇ ਦੋਸਤ ਨੇ, ਉਹਨਾਂ ਆਉਣਾ, ਪਹਿਲਾਂ ਵੀ ਸਾਡੇ ਨਾਲ ਸੇਵਾ ਕਰਕੇ ਗਏ ਸੀ। ਸਾਡੀ ਕੋਸ਼ਿਸ਼ ਆ ਵੀ ਤੁਹਾਡੀ ਜਿਹੜੀ ਉਹ ਬੀਜ ਤੇ ਖਾਦ ਵਾਲੀ ਸੇਵਾ ਵੀ ਇੱਕ ਅੱਧੇ ਦਿਨ ਚ ਕਰਾ ਦਾਂਗੇ। ਧੰਨਵਾਦ।